ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਸੌ ਸਾਲ ਆਪ ਜੀ ਦੇ ਨਾਲ। ਆਪਾਂ ਉੱਨੀ ਸੌ ਚੌਵੀ ਤੋਂ ਦੋ ਹਜ਼ਾਰ ਚੌਵੀ ਤੱਕ ਦੀਆਂ ਪੰਜਾਬ ਦੇ ਨਾਲ ਸੰਬੰਧ ਰੱਖਦੀਆਂ ਕੁਝ ਮਹੱਤਵਪੂਰਨ ਖਬਰਾਂ ਜੋ ਹਰ ਸਾਲ ਬੀਤਦੀਆਂ ਰਹੀਆਂ ਹਨ, ਉਹਨਾਂ ਦੀ ਚਰਚਾ ਕਰਦੇ ਹਾਂ। ਅੱਜ ਆਪਾਂ ਉੱਨੀ ਸੌ ਛਪੰਜਾ ਸਾਲ ਦੇ ਵਿੱਚ ਜੋ ਘਟਨਾਵਾਂ, ਮੁੱਖ ਖਬਰਾਂ ਹੋਈਆਂ ਹਨ, ਉਹਨਾਂ ਦੀ ਚਰਚਾ ਆਪ ਜੀ ਦੇ ਨਾਲ ਕਰਦੇ ਹਾਂ। ਉੱਨੀ ਸੌ ਛਪੰਜਾ ਵਿੱਚ ਭਾਰਤ ਰਾਜ ਵਿੱਚ ਪੁਨਰਗਠਨ ਕਮਿਸ਼ਨ ਦੀ ਰਿਪੋਰਟ ਤਿਆਰ ਕੀਤੀ। ਪੰਜਾਬ ਸਮੇਤ ਭਾਰਤ ਦੇ ਰਾਜਾਂ ਦੀ ਨਵੇਂ ਸਿਰੇ ਤੋਂ ਰਾਜਕਰਨ ਕਰਨ ਲਈ ਪੁਨਰਗਠਨ ਕਮਿਸ਼ਨ ਦੀਆਂ ਸਿਫਾਰਸ਼ਾਂ ਦੀ ਕਾਰਵਾਈ ਹੋਈ। ਏਅਰਪੋਰਟ ਭਾਸ਼ਾਈ ਆਧਾਰ 'ਤੇ ਰਾਜਾਂ ਦੇ ਵੰਡ ਲਈ ਇੱਕ ਮਹੱਤਵਪੂਰਨ ਕੰਮ ਸੀ। ਪੰਜਾਬ ਦਾ ਵਿਕਾਸ ਕਿਸ ਤਰ੍ਹਾਂ ਕੀਤਾ ਜਾਵੇ, ਇਸ ਦੀ ਯੋਜਨਾ ਉੱਨੀ ਸੌ ਛਪੰਜਾ ਵਿੱਚ ਪੰਜਾਬ ਵਿੱਚ ਕਈ ਆਧੁਨਿਕ ਇਨਫਰਾਸਟਰਕਚਰ ਪ੍ਰੋਜੈਕਟ ਸ਼ੁਰੂ ਕੀਤੇ ਗਏ, ਜਿਸ ਵਿੱਚ ਖੇਤੀਬਾੜੀ ਅਤੇ ਸਿੰਚਾਈ ਸਿਸਟਮ ਦਾ ਵਾਧਾ ਕਰਨ ਦਾ ਕੰਮ ਕੀਤਾ ਗਿਆ। ਲੁਧਿਆਣੇ ਦੇ ਕੱਪੜੇ ਉਦਯੋਗ ਦਾ ਵਧਣਾ ਅਤੇ ਫੁੱਲਣਾ। ਲੁਧਿਆਣੇ ਵਿੱਚ ਕੱਪੜੇ ਦਾ ਉਦਯੋਗ ਵਿਕਾਸ ਕਰ ਰਿਹਾ ਸੀ ਅਤੇ ਇਹ ਸ਼ਹਿਰ ਭਾਰਤ ਦੇ ਉਦਯੋਗਿਕ ਕੇਂਦਰਾਂ ਵਿੱਚੋਂ ਇੱਕ ਗਿਣਿਆ ਜਾਣ ਲੱਗਿਆ। ਨੰ ਭਾਰਤੀ ਅਫਸਰਸ਼ਾਹੀ ਵਿੱਚ ਪੰਜਾਬ ਦੀ ਭੂਮਿਕਾ। ਉੱਨੀ ਸੌ ਛਪੰਜਾ ਵਿੱਚ ਭਾਰਤ ਦੇ ਕਈ ਅਧਿਕਾਰੀਆਂ ਨੇ ਭਾਰਤ ਦੀ ਨਵੀਂ ਸਰਕਾਰ ਵਿੱਚ ਆਪਣੀਆਂ ਪ੍ਰਸ਼ਾਸਨਿਕ ਜ਼ਿੰਮੇਵਾਰੀਆਂ ਨੂੰ ਨਿਭਾਇਆ। ਇਹ ਪੰਜਾਬ ਦੇ ਪੜ੍ਹੇ ਲਿਖੇ ਨੌਜਵਾਨ ਸਨ। ਸਿੱਖ ਕੌਮ ਦਾ ਜਾਗਰੂਕਤਾ ਅੰਦੋਲਨ। ਸਿੱਖ ਜਗਤ ਵਿੱਚ ਆਪਣੇ ਅਧਿਕਾਰਾਂ ਅਤੇ ਸੱਭਿਆਚਾਰਕ ਪਹਿਚਾਣ ਲਈ ਕਈ ਸੰਸਥਾਵਾਂ ਦੀ ਨਵੀਂ ਸਥਾਪਨਾ ਹੋਈ। ਪੰਜਾਬ ਵਿੱਚ ਕਿਸਾਨੀ ਸੰਘਰਸ਼। ਕਿਸਾਨੀ ਦੇ ਹੱਕਾਂ ਲਈ ਸੰਘਰਸ਼ ਜਾਰੀ ਰਿਹਾ, ਖਾਸ ਕਰਕੇ ਭੂਮੀ ਸੁਧਾਰਾਂ ਅਤੇ ਪਾਣੀ ਦੇ ਲਈ। ਅੰਮ੍ਰਿਤਸਰ ਦਾ ਵਪਾਰ ਦਾ ਵਧਣਾ। ਅੰਮ੍ਰਿਤਸਰ ਦਾ ਵਪਾਰ ਅਤੇ ਆਰਥਿਕਤਾ ਰਾਜ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾ ਰਹੀ ਸੀ, ਜਿਸ ਨੇ ਪੰਜਾਬ ਨੂੰ ਤਰੱਕੀ ਦੇ ਰਾਹ ਉੱਤੇ ਲੈ ਕੇ ਜਾਣ ਦਾ ਕੰਮ ਕੀਤਾ। ਸਿੱਖ ਅਕਾਲੀ ਦਲ ਦੀ ਸਿਆਸੀ ਭੂਮਿਕਾ। ਅਕਾਲੀ ਦਲ ਨੇ ਪੰਜਾਬ ਦੀ ਸਿਆਸਤ ਵਿੱਚ ਆਪਣੇ ਹੱਕਾਂ ਲਈ ਜ਼ੋਰਦਾਰ ਆਵਾਜ਼ ਬੁਲੰਦ ਕੀਤੀ। ਇਸੇ ਤਰ੍ਹਾਂ ਉੱਨੀ ਸੌ ਛਪੰਜਾ ਵਿੱਚ ਪੰਜਾਬੀ ਫਿਲਮ ਇੰਡਸਟਰੀ ਵੀ ਹੌਲੀ ਹੌਲੀ ਵਿਕਸਿਤ ਹੋ ਰਹੀ ਸੀ। ਇਸ ਦੌਰਾਨ ਕੁਝ ਮਹੱਤਵਪੂਰਨ ਪੰਜਾਬੀ ਫਿਲਮਾਂ ਰਿਲੀਜ਼ ਹੋਈਆਂ। ਉੱਨੀ ਸੌ ਛਪੰਜਾ ਪੰਜਾਬ ਦੀਆਂ ਪ੍ਰਸਿੱਧ ਫਿਲਮਾਂ ਬਾਗੀ ਸਿੱਖ, ਇਹ ਫਿਲਮ ਸਿੱਖ ਇਤਿਹਾਸ ਦੇ ਨਾਲ ਇਸ ਦੇ ਸੰਘਰਸ਼ ਨੂੰ ਦਰਸਾਉਂਦੀ ਹੈ। ਪੰਜਾਬੀ ਮੁੰਡਾ, ਇਹ ਇੱਕ ਪਿੰਡ ਦੇ ਨੌਜਵਾਨ ਮੁੰਡੇ ਦੀ ਕਹਾਣੀ ਹੈ। ਇਹ ਪਿੰਡ ਦੇ ਵਿੱਚ ਆਪਣੇ ਪਰਿਵਾਰ ਲਈ ਚੁਣੌਤੀਆਂ ਦਾ ਸਾਹਮਣਾ ਕਰਦਾ ਹੋਇਆ ਦਿਖਾਇਆ ਜਾਂਦਾ ਹੈ। ਪਿੰਡ ਦੀ ਕੁੜੀ, ਇਹ ਇੱਕ ਮਾਸੂਮ ਕੁੜੀ ਦੇ ਜੀਵਨ ਅਤੇ ਉਸਦੇ ਸਮਾਜਿਕ ਸੰਘਰਸ਼ਾਂ ਦੇ ਉੱਤੇ ਆਧਾਰਿਤ ਫਿਲਮ ਸੀ। ਇਸ ਦੌਰਾਨ ਕਈ ਇਤਿਹਾਸਿਕ ਸਿੱਖ ਫਿਲਮਾਂ ਵੀ ਬਣਾਈਆਂ ਗਈਆਂ, ਜੋ ਸਿੱਖ ਜਾਗਰੂਕਤਾ ਅਤੇ ਇਤਿਹਾਸਿਕ ਪਹਿਚਾਣ ਨੂੰ ਮਜ਼ਬੂਤ ਕਰਨ ਲਈ ਜ਼ਰੂਰੀ ਸਨ। ਸਿੱਖ ਧਰਮ ਦੇ ਮਹਾਨ ਨਾਇਕਾਂ ਦੇ ਜੀਵਨ ਉੱਤੇ ਵੀ ਧਿਆਨ ਦਿੱਤਾ ਗਿਆ। ਰਾਜ ਪੁਨਰਗਠਨ ਕਮਿਸ਼ਨ, ਉੱਨੀ ਸੌ ਛਪੰਜਾ ਵਿੱਚ ਭਾਰਤ ਸਰਕਾਰ ਨੇ ਭਾਸ਼ਾਈ ਆਧਾਰ 'ਤੇ ਰਾਜਾਂ ਦੇ ਨਵੀਂ ਵੰਡ ਲਈ ਕਦਮ ਚੁੱਕਿਆ। ਇਹ ਕਮਿਸ਼ਨ ਦੀਆਂ ਸਿਫਾਰਸ਼ਾਂ ਮੁਤਾਬਕ ਪੰਜਾਬ ਵਿੱਚ ਹਿੰਦੀ ਅਤੇ ਪੰਜਾਬੀ ਭਾਸ਼ਾਵਾਂ ਦੇ ਆਧਾਰ 'ਤੇ ਵੰਡ ਅਤੇ ਸੰਖਿਆ ਦੇ ਮੁੱਦੇ ਚਰਚਾ ਵਿੱਚ ਰਹੇ। ਇਸ ਦੀ ਵਜ੍ਹਾ ਨਾਲ ਪੰਜਾਬ ਦੇ ਸਿਆਸੀ ਅਤੇ ਸਮਾਜਿਕ ਮਾਹੌਲ 'ਚ ਤਣਾਅ ਪੈਦਾ ਹੋ ਗਿਆ। ਉੱਨੀ ਸੌ ਛਪੰਜਾ ਵਿੱਚ ਪੰਜਾਬ ਨੂੰ ਪੰਜਾਬੀ, ਹਿੰਦੀ ਅਤੇ ਪਹਾੜੀ ਬੋਲੀਆਂ ਦੇ ਆਧਾਰ 'ਤੇ ਵੱਖ-ਵੱਖ ਖੇਤਰਾਂ ਵਿੱਚ ਵੰਡਿਆ ਗਿਆ। ਪਹਾੜੀ ਖੇਤਰਾਂ ਨੂੰ ਹਿਮਾਚਲ ਵਿੱਚ ਸ਼ਾਮਲ ਕੀਤਾ ਗਿਆ ਅਤੇ ਹਿੰਦੀ ਬੋਲੀ ਨੂੰ ਹਰਿਆਣੇ ਵਿੱਚ ਸ਼ਾਮਲ ਕੀਤਾ ਗਿਆ। ਇਹ ਇਸ ਤਰ੍ਹਾਂ ਦੀ ਵੰਡ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਸੀ। ਸਿੱਖਾਂ ਦੇ ਅਧਿਕਾਰਾਂ ਲਈ ਅੰਦੋਲਨ, ਸਿੱਖ ਅਕਾਲੀ ਪੰਜਾਬੀ ਸੂਬਾ ਮੋਰਚਾ ਦੀ ਸ਼ੁਰੂਆਤ ਲਈ ਜ਼ਮੀਨ ਤਿਆਰ ਕੀਤੀ ਗਈ। ਸਿੱਖ ਸੰਗਠਨਾਂ ਨੇ ਪੰਜਾਬੀ ਭਾਸ਼ਾ ਦੇ ਆਧਾਰ 'ਤੇ ਵੱਖ ਸੂਬੇ ਦੀ ਮੰਗ ਨੂੰ ਜ਼ੋਰਦਾਰ ਢੰਗ ਨਾਲ ਉਠਾਇਆ। ਚੰਡੀਗੜ੍ਹ ਦਾ ਵਿਕਾਸ, ਚੰਡੀਗੜ੍ਹ ਸ਼ਹਿਰ ਜੋ ਪੰਜਾਬ ਦੀ ਨਵੀਂ ਰਾਜਧਾਨੀ ਬਣਾਇਆ ਜਾ ਰਿਹਾ ਸੀ, ਉੱਨੀ ਸੌ ਛਪੰਜਾ ਵਿੱਚ ਵੀ ਉਸ ਦਾ ਨਿਰਮਾਣ ਜਾਰੀ ਸੀ। ਇਹ ਸ਼ਹਿਰ ਆਪਣੇ ਆਧੁਨਿਕ ਡਿਜ਼ਾਇਨ ਅਤੇ ਪਲਾਨਿੰਗ ਲਈ ਪ੍ਰਸਿੱਧ ਬਣਿਆ। ਚੰਡੀਗੜ੍ਹ ਸ਼ਹਿਰ ਦਾ ਨਿਰਮਾਣ ਤੇਜ਼ੀ ਨਾਲ ਹੋ ਰਿਹਾ ਸੀ। ਇਸ ਨੂੰ ਨਵੀਂ ਰਾਜਧਾਨੀ ਵਜੋਂ ਵਿਕਸਿਤ ਕੀਤਾ ਜਾ ਰਿਹਾ ਸੀ। ਉੱਨੀ ਸੌ ਛਪੰਜਾ ਵਿੱਚ ਖੇਡਾਂ ਦੇ ਖੇਤਰ ਵਿੱਚ ਵੀ ਪੰਜਾਬ ਦੇ ਮਹੱਤਵਪੂਰਨ ਭੂਮਿਕਾ ਨਿਭਾਈ। ਪੰਜਾਬ ਹਮੇਸ਼ਾ ਤੋਂ ਹੀ ਭਾਰਤ ਦੇ ਖੇਡਾਂ ਦੇ ਮੈਦਾਨ ਵਿੱਚ ਅਗੇਰੀ ਰਿਹਾ ਹੈ ਅਤੇ ਇਸ ਸਾਲ ਵੀ ਖੇਡਾਂ ਵਿੱਚ ਪੰਜਾਬ ਦੇ ਖਿਡਾਰੀਆਂ ਨੇ ਵਧੀਆ ਪ੍ਰਦਰਸ਼ਨ ਕੀਤਾ। ਉੱਨੀ ਸੌ ਛਪੰਜਾ ਦੇ ਮੈਲਬੌਰਨ ਓਲੰਪਿਕ ਖੇਡਾਂ ਵਿੱਚ ਭਾਰਤ ਦੀ ਹਾਕੀ ਟੀਮ ਨੇ ਸੋਨੇ ਦਾ ਤਗਮਾ ਜਿੱਤਿਆ, ਜਿਸ ਵਿੱਚ ਬਹੁਤੇ ਖਿਡਾਰੀ ਪੰਜਾਬ ਨਾਲ ਸੰਬੰਧ ਰੱਖਦੇ ਰੱਖਦੇ ਸਨ। ਪਟਿਆਲਾ ਦੇ ਖੇਡ ਸੰਸਥਾਨ ਦੀ ਸ਼ੁਰੂਆਤ, ਪਟਿਆਲਾ ਵਿੱਚ National Institute of Sports N I S ਦੀ ਸਥਾਪਨਾ ਦੀ ਯੋਜਨਾ ਬਣ ਰਹੀ ਸੀ। ਇਹ ਖੇਡਾਂ ਲਈ ਸਿਖਲਾਈ ਕੇਂਦਰ ਬਣਨ ਲੱਗਾ। ਹਾਕੀ ਵਿੱਚ ਪੰਜਾਬ ਦੀ ਅਗਵਾਈ ਪੰਜਾਬ ਹਾਕੀ ਦੇ ਖੇਤਰ ਵਿੱਚ ਮੁਹਿੰਮ ਦੇ ਤੌਰ 'ਤੇ ਮੋਹਰਦਾਰ ਸੀ। ਕਈ ਹਾਕੀ ਟੂਰਨਾਮੈਂਟ ਸੂਬੇ ਵਿੱਚ ਆਯੋਜਿਤ ਕੀਤੇ ਗਏ। ਪੰਜਾਬ ਵਿੱਚ ਕਈ ਖੇਡਾਂ ਦੀਆਂ ਸੰਸਥਾਵਾਂ ਅਤੇ ਅਕੈਡਮੀਆਂ ਦੀ ਸਥਾਪਨਾ ਦੇ ਯਤਨ ਹੋਏ, ਜੋ ਭਵਿੱਖ ਦੇ ਖਿਡਾਰੀਆਂ ਲਈ ਮਜ਼ਬੂਤ ਨੀਂਹ ਰੱਖਣ ਵਾਲੇ ਸਨ। ਉੱਨੀ ਸੌ ਛਪੰਜਾ ਵਿੱਚ ਪੰਜਾਬ ਰਾਜ ਦੀ ਪੁਨਰਗਠਨ ਅਤੇ ਸਿਆਸੀ ਅੰਦੋਲਨਾਂ ਨੇ ਸਭ ਤੋਂ ਵੱਡੀ ਖਬਰ ਬਣਾਈ। ਇਹ ਸਾਲ ਭਵਿੱਖ ਦੇ ਸੂਬੇ ਦੇ ਆਕਾਰ ਅਤੇ ਸਿਆਸੀ ਮੌਜੂਦਗੀ ਦੇ ਨਿਰਧਾਰਨ ਲਈ ਬਹੁਤ ਹੀ ਮਹੱਤਵਪੂਰਨ ਸੀ। ਇਹ ਉੱਨੀ ਸੌ ਛਿਆਹਠ ਵਿੱਚ ਇੱਕ ਨਵੰਬਰ ਨੂੰ ਪੰਜਾਬ ਹਰਿਆਣੇ ਦੀ ਵੰਡ ਹੋਈ ਅਤੇ ਉਸ ਦਾ ਆਧਾਰ ਇਹ ਉੱਨੀ ਸੌ ਛਪੰਜਾ ਵਿੱਚ ਹੀ ਬਣ ਗਿਆ ਸੀ। ਇਹ ਵੀਡੀਓ ਆਪ ਜੀ ਨੇ ਦੇਖੀ ਜੀ। ਜੇਕਰ ਆਪ ਨੇ ਇਸ ਚੈਨਲ ਦੀਆਂ ਪਿਛਲੀ ਵੀਡੀਓ ਨਹੀਂ ਦੇਖੀਆਂ ਤਾਂ ਉਹਨਾਂ ਨੂੰ ਵੀ ਜ਼ਰੂਰ ਦੇਖ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।